ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਜੀ ਦੀ ਬਣੀ ਸਰਕਾਰ ਨੂੰ, ਨਵੀਂ ਨਵੀਂ ਸਰਕਾਰ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਬੀਜੇਪੀ ਨੂੰ ਤੇ ਉਹਨਾਂ ਦੇ ਸਹਿਯੋਗੀ ਦਲ ਐਨਡੀਏ ਸਰਕਾਰ ਨੂੰ। ਉਹ ਤਾਂ ਪਹਿਲਾਂ ਵੀ ਐਨਡੀਏ ਦੀ ਸਰਕਾਰ ਹੀ ਵੱਜਦੀ ਸੀ, ਪਰ ਹੁਣ ਕਿਉਂਕਿ ਦੂਜੀਆਂ ਪਾਰਟੀਆਂ ਦਾ ਵੀ ਪ੍ਰੈਸ਼ਰ ਹੈ, ਇਸ ਕਰਕੇ ਹੁਣ ਅਸਲ ਐਨਡੀਏ ਦੀ ਸਰਕਾਰ ਨੂੰ ਵਧਾਈਆਂ। ਜਿਹੜਾ ਕਨਸਟੀਟਿਊਸ਼ਨ ਨੂੰ ਮੋਦੀ ਜੀ ਨੇ ਮੱਥਾ ਟੇਕਿਆ, ਇਹ ਸਿੱਖਾਂ ਵਾਲੀ ਗੱਲ ਇਹਨਾਂ ਨੇ ਕਰੀ ਹੈ। ਜਿਵੇਂ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਦਿੰਦੇ ਨੇ ਤੇ ਕਹਿੰਦੇ ਨੇ ਅਸੀਂ ਜੇ ਤੈਨੂੰ ਮੰਨਦੇ ਹਾਂ ਪਰ ਤੇਰੀ ਨਹੀਂ ਮੰਨਦੇ, ਇਹ ਮੋਦੀ ਜੀ ਨੇ ਵੀ ਕਨਸਟੀਟਿਊਸ਼ਨ ਨੂੰ ਮੱਥਾ ਟੇਕਤਾ ਵੀ ਅਸੀਂ ਤੈਨੂੰ ਮੰਨਦੇ ਹਾਂ ਪਰ ਤੇਰੇ 'ਚ ਲਿਖਿਆ ਹੋਇਆ ਨਹੀਂ ਮੰਨਦੇ। ਅਮਿਤ ਸ਼ਾਹ ਜੀ ਨੇ ਇਲੈਕਸ਼ਨ ਦੇ ਦੌਰਾਨ ਜਿਵੇਂ ਆ ਕੇ ਕਿਹਾ ਰਵਨੀਤ ਬਿੱਟੂ ਜੀ ਦੇ, ਕਹਿੰਦੇ ਮੈਂ ਦਾਦੇ ਦੇ ਕਾਤਲਾਂ ਨੂੰ ਛੱਡਣਾ ਨਹੀਂ, ਮੇਰਾ ਦੋਸਤ ਹੈ ਇਹ ਵੀ। ਇਹਦਾ ਮਤਲਬ ਲਾਅ, ਕਨਸਟੀਟਿਊਸ਼ਨ ਸਾਰਾ ਕੁਝ ਅਮਿਤ ਸ਼ਾਹ ਜੀ ਹੋ ਗਏ। ਉਹ ਉਹਨਾਂ ਦਾ ਹੰਕਾਰ ਬੋਲਦਾ ਸੀ ਕਿਉਂਕਿ ਉਹਨਾਂ ਦੀ ਉਦੋਂ ਐਬਸੋਲਿਊਟ ਮੈਜੋਰਿਟੀ ਸੀ, ਤੇ ਜੇ ਐਬਸੋਲਿਊਟ ਮੈਜੋਰਿਟੀ ਆ ਜਾਂਦੀ ਫਿਰ ਉਹਨਾਂ ਨੇ ਕਨਸਟੀਟਿਊਸ਼ਨ ਨੂੰ ਹੁਣ ਵੀ ਨਹੀਂ ਮੱਥਾ ਟੇਕਣਾ ਸੀ ਤੇ ਉਹਦੇ 'ਚ ਜਿਹੜੀਆਂ ਲਿਖੀਆਂ ਗੱਲਾਂ ਉਹਨਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਨੀ ਸੀ। ਤੇ ਦੂਜੀ ਗੱਲ, ਜਿਵੇਂ ਕੰਗਨਾ ਰਣੌਤ ਵੇਲੇ ਵੀ ਠੀਕ ਹੈ ਇਹਨਾਂ ਦੇ ਪਾਲੇ 'ਚ ਸੀ, ਉਹਦੇ 'ਚ ਵੀ ਇਹਨਾਂ ਨੇ ਨਹੀਂ ਦੇਖਿਆ ਵੀ ਕੌਣ ਸਹੀ ਹੈ, ਕੌਣ ਗਲਤ ਹੈ, ਤੇ ਸਹੀ ਮੁਤਾਬਕ ਜੇ ਕੋਈ ਹੋਰ ਪੁਲਿਸ ਅਫਸਰ ਵੀ ਜਿਵੇਂ ਕੰਮ ਕਰਦਾ ਉਹਦੇ ਮੁਤਾਬਕ ਉਹਨੂੰ ਸਜ਼ਾ ਨਹੀਂ ਦਿੱਤੀ ਗਈ। ਜਿੱਥੇ ਬੀਜੇਪੀ ਦੇ ਅਨੁਸਾਰ ਕੰਮ ਕਰਦੇ ਸੀ ਉੱਥੇ ਅਹੁਦੇ ਦਿੱਤੇ ਗਏ ਤੇ ਉਹਨਾਂ ਨੂੰ ਬਖਸ਼ਿਸ਼ਾਂ ਦਿੱਤੀਆਂ ਗਈਆਂ। ਤੇ ਜਿਹੜਾ ਸਿਧਾਂਤ ਤੇ ਕੰਮ ਕਰਨਾ ਬਹੁਤ ਜ਼ਰੂਰੀ ਆ। ਇਹਨਾਂ ਨੂੰ ਆਉਣ ਵਾਲਾ ਸਮਾਂ ਸਵਾਰਨ ਲਈ ਕਨਸਟੀਟਿਊਸ਼ਨ ਮੁਤਾਬਕ, ਲਾਅ ਮੁਤਾਬਕ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।